ਆ ਲਓ ਜੀ, ਅਨਮੋਲ ਵਾਲੀ ਐਨਕ ਮੈਂ ਲਾ ਲਈ। ਅਨਮੋਲ, ਕਿਵੇਂ ਲੱਗਦੀ ਹੈ ਮੇਰੇ ਐਨਕ ਲੱਗੀ? ਵਧੀਆ ਲੱਗਦੀ ਹੈ। ਆ ਦੱਸੋ ਜੀ, ਤੁਸੀਂ ਵੀ ਦੱਸੋ ਵੀ ਐਨਕ ਲੱਗੀ ਕਿਵੇਂ। ਅਨਮੋਲ ਲਿਆਇਆ ਜੀ ਕੇਕ। ਅੱਜ ਉਹਦੇ ਨਾਨੂ ਦਾ ਸੀ ਬਰਥਡੇ ਤੇ ਆਹ ਲੋ ਜੀ, ਅਨਮੋਲ ਜੀ ਲੈ ਆਏ ਤੇ ਅਨਮੋਲ ਭੱਜ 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 ਤੇ ਬੈਠ ਬਈ, ਇੱਥੇ ਵਿਚਾਲੇ ਬੈਠੇਗਾ ਹੈਂ। ਲਓ ਜੀ, ਅਨਮੋਲ ਦੇ ਨਾਨੂ ਜੀ, ਕੱਟੋ ਕੇਕ।
ਐ ਉਹ ਕਰਨਾ ਨਹੀਂ, ਬੱਲੇ ਨੂੰ ਸਿੱਧਾ।
ਹਾਂ, ਅਸੀਂ ਤਾਂ ਬਈ ਬੈਠੇ ਸੀ ਚੁੱਪ ਕਰਕੇ, ਤੁਹਾਨੂੰ ਸਹੀ ਦੱਸਦੇ ਆ। ਜਦੋਂ ਅਨਮੋਲ ਆਇਆ ਤੇ ਸਾਨੂੰ ਉਦੋਂ ਇਹਨੇ ਸਰਪ੍ਰਾਈਜ਼ ਦਿੱਤਾ। ਇਹਦੀ ਛੁੱਟੀ ਹੋਈ 1 ਵਜੇ ਤੇ 1:30 ਵਜੇ ਅਨਮੋਲ ਆਇਆ ਤੇ ਫਿਰ ਅਨਮੋਲ ਸਿੰਘ ਤਿਆਰ ਤੁਰ ਹੋ ਕੇ, ਮੈਂ ਕਹਿੰਨੀ ਆ ਕਿਆ ਬਾਤ ਹੈ, ਘੜੀ ਘੁੜੀ ਬੰਨ੍ਹ ਕੇ ਤੇ ਟੈਟ ਫੈਟ ਹੋ ਕੇ ਅਨਮੋਲ, ਅਨਮੋਲ ਦੀ ਮੰਮੀ, ਅਨਮੋਲ ਦੇ ਡੈਡੀ। ਅਨਮੋਲ ਦੇ ਡੈਡੀ ਭਾਈ ਸੰਗਦੇ ਆ, ਉਹ ਵੀਡੀਓ ਦੇ ਵਿੱਚ ਨਹੀਂ ਆਉਂਦੇ, ਕਹਿ ਦਿੰਦੇ ਮੰਮਾ ਮੈਨੂੰ ਸੰਗ ਆਉਂਦੀ ਹੈ। ਹਰਦੀਪ ਸਿੰਘ ਬਰਾੜ। ਤੇ ਚਸ਼ਮਾ ਤੇਰਾ ਰਹਿ ਗਿਆ, ਜਾ ਚਸ਼ਮਾ ਲਿਆ ਭੱਜ ਕੇ। ਅਸੀਂ ਚਸ਼ਮਾ ਲੈ ਆਈਏ ਜੀ ਇੱਕ ਵਾਰੀ, ਸਾਡੀ ਵੀਡੀਓ ਚੰਗੀ ਬਣ ਜੂਗੀ ਫਿਰ। ਮਿਲਿਆ ਨਹੀਂ ਤੈਨੂੰ ਚਸ਼ਮਾ? ਭਾਈ ਉਹ ਮੁੰਡੇ ਦਾ ਕੋਈ ਹਾਲ ਨਹੀਂ, ਹੁਣ ਉਹਦਾ ਚਸ਼ਮਾ ਗਵਾਚ ਗਿਆ, ਲਾ ਕੇ ਆਇਆ ਸੀਗਾ। ਆਪ ਹੀ ਕੇਕ ਲਿਆਏ ਜੀ ਇਹ ਤੇ ਆਪਦੇ ਡੈਡੀ ਨੂੰ ਸਰਪ੍ਰਾਈਜ਼ ਦਿੱਤਾ ਇਹਨਾਂ ਨੇ ਤੇ ਹੁਣ ਕੇਕ ਕੱਟਾਂਗੇ। ਹੁਣ ਅਸੀਂ ਚਸ਼ਮਾ ਚੁਸ਼ਮਾ ਲਾਉਣੇ। ਲਾਓ, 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 ਲਾਓ। ਅੱਛਾ, ਕੇਰਾਂ ਤਾਂ ਅਸੀਂ ਸਿਰ ਤੇ ਰੱਖਾਂਗੇ, ਫਿਰ ਅਸੀਂ ਅੱਖਾਂ ਤੇ ਲਾਵਾਂਗੇ। ਅੱਖਾਂ ਤੇ ਲਾ ਲਾ। ਨਹੀਂ, ਨਹੀਂ, ਲਾ ਲਾ, ਚਸ਼ਮਾ ਲਾ ਲਾ, ਸੋਹਣਾ ਲੱਗਦਾ ਹੈ। ਬਈ ਸਾਰਿਆਂ ਨਾਲੋਂ ਜ਼ਿਆਦੇ ਐਕਟਿਵ ਰਿਹਾ ਅਨਮੋਲ। ਅਨਮੋਲ ਕੇਕ ਲੈ ਕੇ ਆਇਆ, ਨਹੀਂ ਤਾਂ ਹਜੇ ਤੱਕ ਕੋਈ ਨਹੀਂ ਪਹੁੰਚਿਆ ਬਈ, ਦੂਜਿਆਂ ਚੋਂ ਵੀ ਨਹੀਂ ਪਹੁੰਚਿਆ ਕੋਈ। ਅਨਮੋਲ ਪਹਿਲਾਂ ਆਉਂਦਾ ਜੀ। ਲਓ ਜੀ, ਕੱਟੋ ਕੇਕ। ਕੱਟੋ ਜੀ, ਹੈਪੀ ਬਰਥ, ਲੈ ਮੇਰਾ ਤਾਂ ਹੈਪੀ ਬਰਥਡੇ ਵਿੱਚ ਰਹਿ ਗਿਆ। Happy birthday to you.
Happy birthday ਹੁੰਦਾ ਹੈ।
ਅੱਛਾ, ਹੈਪੀ ਬਰਥਡੇ ਹੁੰਦਾ ਜੀ, ਮੈਨੂੰ ਇੰਨਾ ਬੋਲਣਾ ਨਹੀਂ ਨਾ ਆਉਂਦਾ, ਅਨਮੋਲ ਨੂੰ ਜ਼ਿਆਦੇ ਆਉਂਦਾ ਹੈ। To you, happy birthday ਐਂ ਕਹਿਣਾ ਸੀ।
Happy birthday.
ਲਓ ਜੀ, ਹੈਪੀ ਬਰਥਡੇ ਜੀ ਸਰਦਾਰ ਜੀ, happy birthday.
Thank you ਜੀ, thank you.
Happy birthday ਨਾਨੂ।
ਮਿਲਿਆ ਨਹੀਂ। ਲਓ ਜੀ। ਅੱਛਾ, ਅੱਛਾ।
Thank you.
Thank you ਜੀ, thank you.
ਥੋੜਾ ਥੋੜਾ।
ਨਹੀਂ, ਨਹੀਂ, ਮੈਂ ਮੈਂ ਨਾਨੂ ਦੀ ਫੋਟੋ ਕੱਢ ਕੇ।
ਰਾਜਾ ਢਿੱਲੋਂ। ਨਹੀਂ, ਨਹੀਂ, ਤੂੰ ਕੋਈ ਨਹੀਂ, ਫੋਟੋ ਤਾਂ। ਅੱਛਾ, ਫੋਟੋ ਬਣੀ ਵੀ ਉੱਤੇ, ਮੈਂ ਤਾਂ ਹੁਣ ਦੇਖੀ ਐ। ਲੈ, ਕਮਾਲ ਦੀ ਗੱਲ ਐ।
ਥੋੜਾ ਪੁੱਤ।
ਇੰਨਾ ਪੁੱਤ ਕਿੱਥੇ ਖਾਧਾ ਜਾਊਗਾ?
ਅਰੇ ਮੈਂ
ਆ ਜਾਓ ਜੀ ਤੁਸੀਂ ਵੀ, ਅੱਜ ਤਾਂ ਹੁਣ ਤਾਂ ਕੜਾਹੀ ਚੜ੍ਹੀ ਵੀ ਐ ਕੇਕ ਵਾਲੀ। ਆ ਜਾਓ, ਆਪਾਂ ਬਰਥਡੇ ਸੈਲੀਬ੍ਰੇਟ ਕਰਾਂਗੇ, ਜਿੱਥੇ ਤੁਸੀਂ ਕਹੋਗੇ ਉੱਥੇ ਖਾਣਾ ਖਾਵਾਂਗੇ, ਚਾਹ ਪਾਣੀ ਪੀਵਾਂਗੇ। ਵਿੱਚ ਪਾਤਾ ਜੀ। ਹੁਣ ਆਪਾਂ ਕੀ, ਹੁਣ ਤਾਂ ਅਸੀਂ ਕੌਲੀਆਂ ਲਿਆਉਣੇ ਜੀ, ਕਰ ਕੌਲੀਆਂ ਲਿਆ, ਆਪਾਂ ਪਾ ਲਈਏ। ਭੱਜ ਕੇ ਜਾ, ਚਿੱਟੀਆਂ ਕੌਲੀਆਂ ਦੇ ਕਾਕੂ ਨੂੰ। ਆ ਲਓ ਜੀ, ਅਨਮੋਲ ਵਾਲੀ ਐਨਕ ਮੈਂ ਲਾ ਲਈ। ਅਨਮੋਲ, ਕਿਵੇਂ ਲੱਗਦੀ ਹੈ ਮੇਰੇ ਐਨਕ ਲੱਗੀ? ਵਧੀਆ ਲੱਗਦੀ ਹੈ।
ਆ ਦੱਸੋ ਜੀ, ਤੁਸੀਂ ਵੀ ਦੱਸੋ ਵੀ ਐਨਕ ਲੱਗੀ ਕਿਵੇਂ।
ਮੰਮੀ ਲੋ
ਕੋਈ ਨਹੀਂ।
ਹੁਣ ਮੈਂ ਵੀ ਇੱਥੇ ਟੰਗ ਲਾ, ਇੱਥੇ ਟੰਗ
ਕੈਮਰਾਮੈਨ ਜੀ,
ਰੱਖ ਦੇ।
ਲਾ।
ਕੈਮਰਾਮੈਨ ਜੀ, ਲੈ ਲਓ।
ਕੈਮਰਾਮੈਨ ਜੀ, ਪਲੇਟ ਚੱਕੋ।
ਜੇ ਤਾਂ ਲਿਆ ਚਮਚੇ ਦਾ ਲਿਆ ਡੋਲ ਦੇਗਾ।
ਲਾੜੂ ਦੋ ਨਾਨੀ, ਦੋ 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 ਨਾਨੀ।
ਲਓ ਜੀ,
ਹੁਣ ਇੱਕ ਚਮਚਾ ਘੱਟ ਪੈ ਗਿਆ।
ਕੋਈ ਨਹੀਂ, ਆਪਾਂ ਹੋਰ ਲਿਆਵਾਂਗੇ। ਤੂੰ ਤਾਂ ਫਿਰ ਕੈਮਰਾਮੈਨ ਨੂੰ ਸਾਹ ਨਹੀਂ ਲੈਣ ਦਿੰਦਾ।
ਲੈ ਸਪੂਨ ਹੈਗਾ, ਸਪੂਨ ਨਹੀਂ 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 ਨਹੀਂ
ਇਹਨੂੰ ਕੱਟ ਲਓ।
ਓਹੋ, ਲੈ ਕੱਟ ਕੱਟ ਕੱਟ, ਫਿਰ ਕਾਹਦੀ ਗੱਲ ਹੈ?
ਨਹੀਂ, ਕੱਟਣਾ ਪਊਗਾ।
ਇੱਕ ਤਾਂ ਇਹ ਕਰੀਮ ਜੀ ਭਾਈ ਲੋਟ ਨਹੀਂ ਆਉਂਦੀ।
ਇਹ ਕਰੀਮ ਨਹੀਂ ਕਰਨਾ ਨਹੀਂ।